ਪੰਜਾਬ ਭਰ 'ਚ ਆਏ ਹੜ੍ਹਾਂ ਨਾਲ ਹੋਈ ਤਬਾਹੀ ਵਿੱਚ ਕਿਸਾਨਾਂ ਦੀਆਂ ਪੁੱਤਾਂ ਵਾਂਗ ਪਾਲੀਆਂ ਫਸਲਾਂ ਦੀ ਤਬਾਹੀ ਦਾ ਮੰਜ਼ਰ ਕੁਝ ਜ਼ਿਆਦਾ ਹੀ ਦਿਖਾਈ ਦੇ ਰਿਹਾ ਹੈ। ਇਸੇ ਕੜੀ ਵਿੱਚ ਠੇਕੇ ਤੇ ਜ਼ਮੀਨ ਲੈ ਕੇ ਵਾਹੀ ਕਰਦੇ ਹਲਕਾ ਰਾਜਾਸਾਂਸੀ ਦੇ ਸਰਹੱਦੀ ਸਥਾਨਕ ਕਸਬਾ ਭਿੰਡੀ ਸੈਦਾਂ ਦੇ ਕਿਸਾਨ ਚਰਨ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਪਿੰਡ ਕੜਿਆਲ ਦੇ ਜ਼ਿਮੀਂਦਾਰ ਜੱਗਾ ਸਿੰਘ ਪਾਸੋਂ 18 ਏਕੜ 65,000 ਰੁਪਏ ਪਰ ਏਕੜ ਦੇ ਹਿਸਾਬ ਨਾਲ ਜ਼ਮੀਨ ਠੇਕੇ ਤੇ ਲਈ ਸੀ, ਜਿਸ ਵਿੱਚ ਝੋਨਾ ਲਗਾਇਆ ਹੋਇਆ ਸੀ, ਜੋ ਹੜ੍ਹਾਂ ਦੇ ਪਾਣੀ ਦੀ ਮਾਰ ਹੇਠਾਂ ਆ ਗਿਆ ਤੇ ਉਸ ਦੀ ਸਾਰੀ ਝੋਨੇ ਦੀ ਫਸਲ ਤਬਾਹ ਹੋ ਗਈ। ਉਹਨਾਂ ਦੱਸਿਆ ਕਿ 25,000 ਰੁਪਏ ਦੇ ਕਰੀਬ ਉਹਨਾਂ ਦਾ ਉੱਪਰ ਖਰਚਾ ਵੀ ਆ ਚੁੱਕਾ ਸੀ। ਉਹਨਾਂ ਸੰਪਰਕ ਨੰਬਰ ਦੱਸਦਿਆਂ ਪੰਜਾਬ ਸਰਕਾਰ, ਪ੍ਰਸ਼ਾਸਨ ਤੇ NRI ਤੇ ਦਾਨੀ ਸੱਜਣਾਂ ਨੂੰ ਗੁਹਾਰ ਲਗਾਈ ਹੈ ਕਿ ਸਾਡੀ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਕੀ ਨਾਂ ਜੀ?
ਮੇਰਾ ਨਾਂ ਨਿੰਦਰ ਸਿੰਘ ਹੈ।
ਹਾਂਜੀ।
ਨਿੰਦਰ ਸਿੰਘ, ਪਿੰਡ ਭਿੰਡੀ ਸੈਦਾਂ।
ਅੱਛਾ ਜੀ।
ਹਾਂਜੀ, ਅਸੀਂ ਨਾ ਪੈਲੀ ਰੱਖੀ ਸੀ ਠੇਕੇ ਤੇ ਇੱਥੇ 17-18 ਕਿੱਲੇ।
ਅੱਛਾ, ਕਿੱਥੇ ਰੱਖੀ? ਕਿਹੜਾ?
ਇੱਥੇ ਆ ਪਿੰਡ ਕੜਿਆਲ।
ਕੜਿਆਲ ਦੇ।
ਹਾਂਜੀ, ਸਾਡਾ ਨਾ ਸਾਰਾ ਹੀ ਝੋਨਾ ਡੁੱਬ ਚੁੱਕਾ ਵਾ ਤੇ ਸਾਨੂੰ ਜਿਹੜੀ ਆਸ ਸੀ ਉਹ ਸਾਡੀ ਝੋਨੇ ਪੱਕੇ ਤੇ ਪਾਣੀ ਫਿਰ ਗਿਆ ਵਾ। ਤੇ ਅਸੀਂ ਹੁਣ ਕਿੱਥੋਂ ਇੰਨਾ ਖਰਚਾ ਦੋਹਰੀ ਯਾਰ ਲਾਉਂਗੇ, ਕਣਕਾਂ ਕਿੱਥੋਂ ਬੀਜਾਂਗੇ? ਹੁਣ ਤਾਂ ਵਿਆਜੀ ਪੈਸੇ ਚੱਕੇ ਸੀ ਸਾਡੇ, ਉਹ ਵੀ ਵਿੱਚੇ ਲੱਗ ਗਏ ਆ। ਤੇ ਅਸੀਂ ਕੀ ਕਰਾਂਗੇ ਹੁਣ? ਅਸੀਂ ਇਹ ਬੇਨਤੀ ਚਾਹੁੰਦੇ ਹਾਂ ਸਾਡੀ ਕੋਈ ਹੈਲਪ ਕੀਤੀ ਜਾਵੇ।
ਅੱਛਾ ਜੀ।
ਹਾਂਜੀ।
ਤੇ ਕੋਈ ਪਹੁੰਚ ਕੀਤੀ ਸਰਕਾਰ ਦੇ ਅਧਿਕਾਰੀ ਨਾਲ ਜਾਂ ਕਿ ਹਲਕਾ ਇੰਚਾਰਜ ਕਿਸੇ ਨਾਲ ਜਾਂ ਕੋਈ ਹੋਰ ਕਿਸੇ ਪਾਰਟੀ?
ਨਹੀਂ, ਕਿਸੇ ਨਾਲ ਨਹੀਂ, ਕਿਸੇ ਨਹੀਂ।
ਕੀ ਅਪੀਲ ਕਰੋਗੇ ਉਹਨਾਂ ਨੂੰ?
ਹਾਂਜੀ, ਉਹਨਾਂ ਨੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ।
ਜੀ ਸੈਦਾਂ, ਜੋ ਕਿ ਅਸੀਂ ਕੜਿਆਲ ਦੀ ਪੈਲੀ ਵਾਹੁੰਦੇ ਸੀ, 65,000 ਦੇ ਹਿਸਾਬ ਨਾਲ ਠੇਕਾ ਵਾ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਸਾਡਾ ਤੇ ਇੰਨਾ ਕੁ ਨੁਕਸਾਨ ਭਾਈ 16-17 ਕਿੱਲੇ ਜੋ ਕਿ ਸਾਡੇ ਡੁੱਬ ਚੁੱਕੇ ਆ ਪਾਣੀ ਵਿੱਚ। ਪਾਣੀ ਦੀ ਸਾਨੂੰ ਬਹੁਤ ਜ਼ਿਆਦਾ ਮਾਰ ਪਈ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਤੇ ਲੋਕਾਂ ਵੀਰਾਂ ਕੋਲੋਂ ਵੀ ਜੋ ਵੀ ਸਾਡੀ ਵੱਧ ਤੋਂ ਵੱਧ ਮਦਦ ਹੋ ਸਕੇ ਤੇ ਕਰੋ ਵੀਰੋ। ਸਾਨੂੰ ਤਾਂ ਕਣਕ ਬੀਜਣ ਦੀ ਵੀ ਨਹੀਂ ਆਸ ਰਹਿ ਗਈ, ਜੋ ਕਿ ਸਾਡੀਆਂ ਆਸਾਂ ਤੇ ਪਾਣੀ ਫਿਰ ਚੁੱਕਾ ਵਾ। ਸਾਡਾ ਨੁਕਸਾਨ ਜੋ ਕਿ ਖਰਚਾ 25,000 ਰੁਪਈਏ ਦੇ ਤਕਰੀਬਨ ਤੇ ਸਾਡਾ ਖਰਚਾ ਹੀ ਆ ਚੁੱਕਾ ਵਾ, ਜੋ ਕਿ ਅੱਜ ਤੱਕ ਜਿੰਨਾ ਵੀ ਅਸੀਂ
ਅਸੀਂ ਕਣਕ ਕਿੱਥੋਂ ਬੀਜਣੀ ਹੁਣ, ਸਾਡੇ ਕੋਲ ਖਰਚਾ ਨਹੀਂ ਪਿੱਛੇ ਰਹਿ ਗਿਆ, ਪੈਲੀ ਸਾਡੀ ਡੁੱਬ ਚੁੱਕੀ ਆ।
ਸਾਡੀ ਆਪ ਦੀ ਤਾਂ ਜ਼ਮੀਨ ਹੈ ਨਹੀਂ ਜੀ, ਠੇਕੇ ਤੇ ਵਾਹ ਕੇ ਗੁਜ਼ਾਰਾ ਕਰਦੇ ਸੀ। ਤੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਸਾਨੂੰ, ਜੋ ਕਿ ਸਾਡੀ ਇਹ
ਕੁੱਲ ਨੁਕਸਾਨ ਵੈਸੇ ਕਿੰਨਾ ਤੁਹਾਡਾ ਹੋ ਗਿਆ, ਕੀ ਖਰਚਾ ਸਾਰਾ ਕੁਝ ਆ?
ਖਰਚਾ ਭਾਈ ਠੇਕਾ 65,000 ਦੇ ਹਿਸਾਬ ਨਾਲ ਲਾ ਲਓ, ਅੱਧਾ ਦਿੱਤਾ 33,000 ਰੁਪਈਆ ਅਸੀਂ ਪਹਿਲੋਂ ਦੇ ਚੁੱਕੇ ਹਾਂ।
ਹਾਂਜੀ। ਹਾਂਜੀ।
ਤੇ 20-22,000 ਰੁਪਈਆ ਤੇ ਖਰਚਾ ਆਰਾਮ ਨਾਲ ਹੀ ਆ।
ਹਾਂਜੀ।
50-55,000 ਦਾ ਸਾਡਾ ਖਰਚਾ ਇਸ ਟਾਈਮ ਹੋ ਚੁੱਕਾ ਵਾ
ਕਿੱਲੇ
ਪਰ ਏਕੜ ਤੇ।
ਪਰ ਏਕੜ ਤੇ।
ਪਰ ਏਕੜ। ਹਾਂਜੀ।
ਤੇ ਜੋ ਕਿ ਤੁਹਾਨੂੰ ਪਤਾ ਹੀ ਪੈਸਾ ਵੀ ਵਿਆਜੀ ਆ, 2 ਰੁਪਈਏ ਦੇ ਹਿਸਾਬ ਨਾਲ ਪੈਸੇ ਚੁੱਕ ਕੇ ਅਸੀਂ ਦਿੱਤੇ ਆ।
ਹਾਂਜੀ।
ਇੱਥੋਂ ਦਾ ਹੀ ਆੜ੍ਹਤੀ ਆ ਕੜਿਆਲ ਦਾ।
ਹਾਂਜੀ।
ਬਾਕੀ ਇੱਦਾਂ ਵਾ ਵੀ ਸਾਡਾ ਨੁਕਸਾਨ ਤੁਹਾਨੂੰ ਪਤਾ ਹੀ ਆ, ਦੇਖ ਲਓ ਕਿੰਨਾ ਵਾ।
17 18 ਕਿੱਲੇ ਸਾਡੇ ਡੁੱਬ ਚੁੱਕੇ ਆ।
ਹਾਂਜੀ, ਤੁਸੀਂ ਹਲਕਾ ਇੰਚਾਰਜ ਜਿਹੜੇ ਸੋਨੀਆ ਮਾਨ ਜੀ, ਉਹਨਾਂ ਨੂੰ ਮਿਲੇ ਤੁਸੀਂ?
ਨਹੀਂ, ਸਾਨੂੰ ਨਹੀਂ ਮਿਲੇ, ਕਿਸੇ ਨੂੰ ਨਹੀਂ ਮਿਲੇ ਜੀ।
ਕੋਈ ਪਹੁੰਚ ਕੀਤੀ ਨਹੀਂ?
ਨਹੀਂ ਕੀਤੀ ਜੀ ਕਿਸੇ ਨੇ।
ਹਾਂਜੀ, ਕੀ ਅਪੀਲ ਕਰੋਗੇ ਉਹਨਾਂ ਨੂੰ, ਮਤਲਬ ਕਿ ਹੁਣ ਤੁਸੀਂ ਉਹਨਾਂ ਦਾ ਸਾਡੇ ਮਾਧਿਅਮ
ਕੋਈ ਆਇਆ ਪ੍ਰਸ਼ਾਸਨ?
ਅਸੀਂ ਇਹ ਕਹਿੰਦੇ ਹਾਂ ਵੀ ਸਾਡਾ ਵੱਧ ਤੋਂ ਵੱਧ ਜੋ ਕਿ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਵੀਰਾਂ ਭਰਾਵਾਂ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਸਾਡੀ ਵੱਧ ਤੋਂ ਵੱਧ ਮਦਦ ਕਰੋ, ਜੋ ਕਿ ਸਾਡਾ ਨੁਕਸਾਨ ਹੋ ਚੁੱਕਾ ਵਾ।
ਰਾਹੀਂ?
ਇਸ ਟਾਈਮ 40 ਲੱਖ ਦੇ ਥੱਲੇ ਆ।
ਹਾਂਜੀ ਹਾਂਜੀ।